ਪਿਆਰੇ ਦੋਸਤੋ, ਅੱਜ ਇੱਕ ਤੁਹਾਨੂੰ ਜਾਨਵਰ ਦਿਖਾ ਰਹੇ ਹਾਂ, ਬਿੱਲੀ। ਜਿਹੜੇ ਵੀ ਮੇਰੇ ਦੋਸਤ ਮਿੱਤਰ ਗੁਰਦੁਆਰਾ ਨਾਢਾ ਸਾਹਿਬ ਪੰਚਕੂਲਾ ਗਏ ਨੇ, ਉਹਨਾਂ ਨੇ ਇਸ ਦੇ ਦਰਸ਼ਨ ਜ਼ਰੂਰ ਕਰੇ ਹੋਣੇ ਆ। ਇਹ ਬਿੱਲੀ ਹੈ ਨਾ, ਗੁਰਦੁਆਰੇ ਦੇ ਜਿਹੜਾ ਪਰਕਰਮਾ ਤੋਂ ਸਟਾਰਟ ਹੁੰਦੀ ਹੈ, ਗੇਟ ਦੇ ਕੋਲ ਹੀ ਰਹਿੰਦੀ ਆ। ਬਹੁਤ ਸ਼ਰਧਾਲੂ ਆ ਕੇ ਇਸ ਨੂੰ ਖੇਡਦੇ ਆ ਨਾਲ ਇਹਦੇ। ਇਸ ਦੀ ਇੱਕ ਖੂਬੀ ਆ, ਜਿੰਨਾ ਟਾਈਮ ਕੀਰਤਨ ਚੱਲਦਾ ਇਹ, ਓਨਾ ਟਾਈਮ ਇਹ ਗੇਟ ਦੇ ਕੋਲ ਹੀ ਬੈਠੀ ਰਹਿੰਦੀ ਹੈ। ਤੇ ਜਦੋਂ ਸ਼ਾਮ ਨੂੰ ਰਹਿਰਾਸ ਸਾਹਿਬ ਤੋਂ ਬਾਅਦ ਕੀਰਤਨ ਬੰਦ ਹੋ ਜਾਂਦਾ ਤੇ ਇਹ ਚਲੀ ਜਾਂਦੀ ਆ। ਇਸ ਨੂੰ ਤਕਰੀਬਨ ਇੱਥੇ 2 ਸਾਲ ਹੋ ਗਏ। ਮੈਂ ਕੱਲ੍ਹ ਪੁੱਛਿਆ ਵੀ ਸੀਗਾ ਉੱਥੇ ਸੇਵਾਦਾਰਾਂ ਤੋਂ। ਇੱਥੇ ਹੀ ਰਹਿੰਦੀ ਹੈ ਦੇਖੋ ਇਹ। ਤੇ ਇੱਥੇ ਹੋਰ ਵੀ ਕਿੰਨੇ ਹੀ ਜਾਨਵਰ ਕੋ ਪਹਾੜੀ ਏਰੀਆ ਕਰਕੇ ਬਾਂਦਰ ਵਗੈਰਾ ਆਉਂਦੇ ਆ, ਪਰ ਇਸ ਨੂੰ ਕੋਈ ਜਾਨਵਰ ਨਹੀਂ ਕੁਛ ਵੀ ਕਹਿੰਦਾ, ਨਾ ਇਹ ਕਿਸੇ ਇਨਸਾਨ ਤੋਂ ਡਰਦੀ ਹੈ, ਹਰ ਇੱਕ ਨੂੰ ਪਿਆਰ ਕਰਦੀ ਹੈ। ਤੇ ਗੁਰਦੁਆਰਾ ਸਾਹਿਬ ਹੀ ਰਹਿੰਦੀ ਹੈ ਗੇਟ ਦੇ ਅੱਗੇ। ਕੋਈ ਆਈ ਜਾਵੇ, ਕੋਈ ਜਾਈ ਜਾਵੇ, ਕਿਸੇ ਦੇ ਪਿੱਛੇ ਨਹੀਂ ਜਾਂਦੀ। ਕਾਫੀ ਸੰਗਤ ਇਸ ਨੂੰ ਪ੍ਰਸ਼ਾਦ ਵਗੈਰਾ ਵੀ ਪਾ ਦਿੰਦੀ ਆ, ਪਰ ਇਹ ਗੇਟ ਤੋਂ ਬਾਹਰ ਨਹੀਂ ਜਾਂਦੀ ਕਦੇ ਵੀ। ਇਸ ਤੇ ਕਿਰਪਾ ਮਹਾਰਾਜ ਦੀ।